ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਪੰਜਾਬ ਰਾਜ ਦੇ ਮੁਲਾਜ਼ਮਾਂ ਤੇ ਪੈਨਸ਼ਨਰਸ ਦੇ ਲਈ ਆਈ ਵੱਡੀ ਖਬਰ, ਮਿਲੇਗਾ ਡੀਏ ਦਾ ਏਰੀਅਰ। ਸੋ ਡੀਏ ਦੇ ਏਰੀਅਰ ਦੇ ਸਬੰਧ ਦੇ ਵਿੱਚ ਹੁਣ ਕਿਹੜੀ ਅਪਡੇਟ ਜਿਹੜੀ ਹੈ ਵੱਡੀ ਨਿਕਲ ਕੇ ਸਾਹਮਣੇ ਆ ਰਹੀ ਹੈ, ਸੂਤਰਾਂ ਤੋਂ, ਮੀਡੀਆ ਤੋਂ ਜਿਹੜੀਆਂ ਖਬਰਾਂ ਵਾਇਰਲ ਹੋ ਰਹੀਆਂ, ਇਸ ਦੇ ਦੇ ਬਾਰੇ ਵੀਡੀਓ ਦੇ ਵਿੱਚ ਅਸੀਂ ਹੀ ਜਾਣਨ ਦੀ ਕੋਸ਼ਿਸ਼ ਕਰਾਂਗੇ, ਦੱਸਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਜੀ। ਚੈਨਲ ਤੇ ਨਵੇਂ ਹੋ, ਚੈਨਲ ਜ਼ਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸਭ ਦੇ ਨਾਲ ਜ਼ਰੂਰ ਸ਼ੇਅਰ ਕਰਨਾ ਜੀ। ਸੋ ਦੋਸਤੋ, ਜਿਹੜਾ ਕਿ ਦੱਸਿਆ ਜਾ ਰਿਹਾ ਹੈ ਕਿ ਛੱਬੀ ਮਈ ਨੂੰ ਕੈਬਨਿਟ ਮੀਟਿੰਗ ਹੋਣ ਜਾ ਰਹੀ ਹੈ। ਸੋ ਦੋਸਤੋ, ਪੰਜਾਬ ਰਾਜ ਦੇ ਜਿਹੜੇ ਕਿ ਮੁਲਾਜ਼ਮਾਂ ਦੇ ਤੇ ਪੈਨਸ਼ਨਰ ਦੇ ਜਿਹੜੇ ਨੇ ਤਿੱਖਾ ਸੰਘਰਸ਼ ਕਰ ਰਹੇ ਨੇ ਪੈਨਸ਼ਨ ਜਥੇਬੰਦੀਆਂ, ਦੂਸਰੇ ਪਾਸੇ ਮੁਲਾਜ਼ਮ ਫਰੰਟ ਯੂਨੀਅਨ ਦੇ ਜਿਹੜੇ ਨੁਮਾਇੰਦੇ ਨੇ ਲਗਾਤਾਰ ਹੀ ਪੰਜਾਬ ਸਰਕਾਰ ਨੂੰ ਘੇਰੀ ਬੈਠੇ ਨੇ। ਤਾਂ ਕਿ ਬਣਦਾ ਹੈ ਜਿਹੜਾ ਚਾਰ ਪਰਸੈਂਟ ਡੀਏ ਹੈ, ਉਸ ਦੀ ਕਿਸ਼ਤ ਜਾਰੀ ਕੀਤੀ ਜਾ ਸਕਦੀ ਹੈ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਹੀ ਜਿਹੜਾ ਚਾਰ ਪਰਸੈਂਟ ਡੀਏ ਦੀ ਕਿਸ਼ਤ ਨੂੰ ਲੈ ਕੇ ਜਿਹੜਾ ਸੰਘਰਸ਼ ਹੈ ਉਹ ਤਿੱਖਾ ਹੁੰਦਾ ਜਾ ਰਿਹਾ ਹੈ। ਉਸੇ ਦੇ ਵਿਚਾਲੇ ਇੱਕ ਵੱਡੀ ਅਪਡੇਟ ਇਹ ਵੀ ਆ ਰਹੀ ਹੈ ਕਿ ਪੰਜਾਬ ਸਰਕਾਰ ਮੁਲਾਜ਼ਮਾਂ ਤੇ ਪੈਨਸ਼ਨਰਸ ਤੋਹਫਾ ਦੇ ਸਕਦੀ ਹੈ। ਇਸ ਦੇ ਵਿਚਾਲੇ ਇਹ ਜਿਹੜਾ ਕਿ ਜੋ ਡੀਏ ਬਣਦਾ ਹੈ, ਏਰੀਅਰ ਹੋਵੇਗਾ, ਉਹ ਵੀ ਜਾਰੀ ਕੀਤਾ ਜਾਵੇਗਾ। ਹਾਲਾਂਕਿ ਇਸ ਸੰਬੰਧੀ ਕੋਈ ਵੀ ਅਧਿਕਾਰਿਕ ਨੋਟੀਫਿਕੇਸ਼ਨ ਤਾਂ ਨਹੀਂ ਹੈ, ਨਾ ਹੀ ਕੋਈ ਪੁਸ਼ਟੀਕਰਨ ਹੋਇਆ ਹੈ, ਪਰ ਸੂਤਰਾਂ ਦੇ ਹਵਾਲੇ ਤੋਂ ਜਿਹੜੀ ਹੈ ਵੱਡੀ ਅਪਡੇਟ ਸਾਹਮਣੇ ਜਾਣਕਾਰੀ ਇਹੀ ਆ ਰਹੀ ਹੈ ਕਿ ਜੇਕਰ ਜਲਦੀ ਹੀ ਕੈਬਨਿਟ ਮੀਟਿੰਗ ਦੇ ਦੌਰਾਨ ਚਾਰ ਪਰਸੈਂਟ ਡੀਏ ਦੀ ਜਿਹੜੀ ਕਿਸ਼ਤ ਜਾਰੀ ਹੁੰਦੀ ਹੈ, ਤਾਂ ਜਲਦੀ ਹੀ ਫਿਰ ਉਸ ਦਾ ਏਰੀਅਰ ਜਿਹੜਾ ਹੈ ਹੋਵੇਗਾ, ਉਸ ਦਾ ਭੁਗਤਾਨ ਵੀ ਕੀਤਾ ਜਾ ਸਕਦਾ ਹੈ, ਕਿਉਂਕਿ ਏਰੀਅਰ ਦੀ ਕਿਸ਼ਤ ਮੰਗ ਜਿਹੜੀ ਕਾਫੀ ਚਿਰ ਤੋਂ ਹੋ ਰਹੀ ਹੈ। ਸੋ ਏਰੀਅਰ ਬਣਦਾ ਹੋਵੇਗਾ। ਸੋ ਲਗਾਤਾਰ ਇਹ ਜੋ ਖਬਰਾਂ ਨੇ ਵਾਇਰਲ ਹੋ ਰਹੀਆਂ ਨੇ ਕਿ ਜਲਦ ਹੀ ਇਸ ਸੰਬੰਧੀ ਫੈਸਲਾ ਆ ਸਕਦਾ ਹੈ। ਦੂਸਰੀ ਵੱਡੀ ਖਬਰ ਇਹ ਹੈ ਕਿ ਛੱਬੀ ਮਈ ਦੀ ਜੋ ਕੈਬਨਿਟ ਮੀਟਿੰਗ ਕਹੀ ਜਾ ਰਹੀ ਹੈ, ਜੋ ਕਿ ਇੱਕ ਵੱਡੀ ਅਪਡੇਟ ਹੈ, ਉਹ ਜਿਹੜੀ ਮੀਟਿੰਗ ਹੋਵੇਗੀ ਦੁਬਾਰਾ ਜਿਹੜੀ ਕਿ ਮੁਲਤਵੀ ਤਾਂ ਨਹੀਂ ਹੋਵੇਗੀ। ਹਜੇ ਤੱਕ ਇਸ ਸੰਬੰਧੀ ਕੋਈ ਵੀ ਅਪਡੇਟ ਸਾਹਮਣੇ ਨਹੀਂ ਆਈ ਹੈ, ਪਰ ਜਲਦੀ ਹੀ ਮੁਲਾਜ਼ਮਾਂ ਤੇ ਪੈਨਸ਼ਨ ਲਈ ਵੱਡੀ ਖੁਸ਼ਖਬਰੀ ਜਿਹੜੀ ਕਿ ਆ ਸਕਦੀ ਹੈ। ਸੋ ਦੋਸਤੋ, ਇਹ ਸੀ ਅੱਜ ਦੀ ਬਹੁਤ ਖਾਸ ਅਪਡੇਟ।